ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਬੰਦੂਕ ਤਾਣਨ ਵਾਲੇ ਮੁਲਜ਼ਮ ਨਰਾਇਣ ਸਿੰਘ ਚੌੜਾ ਦੇ ਘਰ ਦੇ ਬਾਹਰ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਤਾਇਨਾਤ ਕਰ ਦਿੱਤੇ ਗਏ ਨੇ। ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਕੇ ਜਾਨਲੇਵਾ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦੀ ਪਤਨੀ ਜਸਮੀਤ ਕੌਰ ਨਾਲ PTC News ਦੇ ਪੱਤਰਕਾਰ ਨੇ ਖਾਸ ਗੱਲਬਾਤ ਕੀਤੀ ਹੈ। ਇਸ ਗੱਲਬਾਤ ਦੌਰਾਨ ਜਸਮੀਤ ਕੌਰ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਦੱਸਿਆ ਕਿ ਨਰਾਇਣ ਸਿੰਘ ਸਵੇਰੇ ਕਰੀਬ ਛੇ ਵਜੇ ਘਰੋਂ ਨਿਕਲਿਆ ਸੀ, ਇਹ ਕਹਿ ਕੇ ਕਿ ਉਹ ਸ੍ਰੀ ਦਰਬਾਰ ਸਾਹਿਬ ਜਾ ਰਿਹਾ ਹੈ ਕਿਸੇ ਸਮਾਗਮ 'ਚ ਸ਼ਾਮਲ ਹੋਣ ਦੇ ਲਈ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਕੁਝ ਅਜਿਹਾ ਕਰਨ ਜਾ ਰਿਹਾ ਹੈ। ਉਹਨਾਂ ਨੂੰ ਤਾਂ ਇਸ ਘਟਨਾ ਬਾਰੇ ਪਤਾ ਹੀ ਉਦੋਂ ਲੱਗਿਆ ਜਦੋਂ ਘਰ ਪੱਤਰਕਾਰ ਤੇ ਪੁਲਿਸ ਮੁਲਾਜ਼ਮ ਆ ਗਏ। ਉਹਨਾਂ ਕਿਹਾ, ਨਰਾਇਣ ਸਿੰਘ ਪਹਿਲਾਂ ਵੀ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਚੰਡੀਗੜ੍ਹ ਦੀ ਜੇਲ੍ਹ ਵਿੱਚ ਸਜ਼ਾ ਕੱਟ ਚੁੱਕੇ ਨੇ। ਤੇ ਨਾਲ ਹੀ ਨਰਾਇਣ ਸਿੰਘ ਦੀ ਪਤਨੀ ਨੇ ਇਹ ਵੀ ਕਿਹਾ ਕਿ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ ਉਹ ਬਿਲਕੁਲ ਗਲਤ ਹੈ।
ਸੱਤਰ ਸਾਲਾਂ ਦੇ ਜਿਹੜੇ ਨਰਾਇਣ ਸਿੰਘ ਚੌੜਾ ਨੇ, ਅੱਜ ਉਹਨਾਂ ਨੇ ਕਿਉਂ ਜਾ ਕੇ ਸੁਖਬੀਰ ਬਾਦਲ ਦੇ ਉੱਤੇ ਹਮਲਾ ਕੀਤਾ ਆ? ਅਸੀਂ ਉਹਨਾਂ ਦੇ ਜਿਹੜੀ ਧਰਮ ਪਤਨੀ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ। ਇਹ ਅੱਜ ਉਹ ਕਿੰਨੇ ਵਜੇ ਘਰੋਂ ਗਏ ਸੀ? ਤੁਹਾਨੂੰ ਇਸ ਘਟਨਾ ਬਾਰੇ ਕੁਝ ਜਾਣਕਾਰੀ ਸੀਗੀ?
ਉਹ ਛੇ ਕੁ ਪੌਣੇ ਕੁ ਛੇ ਘਰੋਂ ਗਏ ਸੀ। ਸਾਨੂੰ ਕੋਈ ਇਸ ਗੱਲ ਦਾ
ਕੋਈ ਘਰ ਵਿੱਚ ਕੋਈ ਬੰਦਾ ਉਹਨਾਂ ਨੂੰ ਕੋਈ ਮਿਲਣ ਗਿਲਣ ਆਇਆ ਹੋਏ ਜਾਂ ਕੋਈ ਕਿਸੇ ਨਾਲ ਫੋਨ ਤੇ ਗੱਲਬਾਤ ਕੀਤੀ ਹੋਏ?
ਨਾ ਕੋਈ ਫੋਨ ਤੇ ਗੱਲ ਕੀਤੀ, ਨਾ ਕੋਈ ਘਰ ਬੰਦਾ ਆਇਆ।
ਤੇ ਕੱਲ ਵੀ ਉਹ ਘਰੋਂ ਗਏ ਸਨ, ਕੱਲ ਕਿੱਥੇ ਦੱਸ ਕੇ ਗਏ ਸੀਗੇ?
ਕੱਲ੍ਹ ਉਹ ਪਿੰਡ ਗਏ ਸੀ ਆਪਣੇ ਫਸਲ ਵੱਲ ਫੇਰਾ ਮਾਰਨ।
ਕੱਲ ਇੱਥੋਂ ਬਾਹਰ ਨਹੀਂ ਗਏ?
ਨਾ।
ਕੱਲ ਜਿਹੜੇ ਉੱਥੋਂ ਦੀ ਪੁਲਿਸ ਕਹਿੰਦੀ ਵੀ ਕੱਲ ਵੀ ਉੱਥੇ ਮਤਲਬ ਉਹਨਾਂ ਘੁੰਮਦੇ ਵੇਖੇ ਗਏ ਨੇ ਤੇ ਪਹਿਲੋਂ ਹੀ ਸ਼ੱਕ ਸੀਗਾ ਉਹਨਾਂ ਨੂੰ ਤੇ ਅੱਜ ਦੁਬਾਰਾ ਗਏ ਨੇ। ਕੋਈ ਘਰ 'ਚ ਗੱਲਬਾਤ ਨਹੀਂ ਹੋਈ ਵੀ ਆਹ ਭਾਣਾ ਵਾਪਰਨ ਵਾਲਾ ਜਾਂ ਕੋਈ ਘਰ ਦੇ ਵਿੱਚ ਕੋਈ ਗੱਲ ਦੱਸ ਕੇ ਗਏ ਹੋਣ?
ਨਾ ਕੋਈ ਗੱਲਬਾਤ ਨਹੀਂ ਘਰ 'ਚ ਹੋਈ।
ਤੇ ਜਿਹੜਾ ਉਹਨਾਂ ਦੇ ਕੋਲੋਂ ਪਿਸਤੌਲ ਫੜਿਆ, ਤੁਹਾਡੇ ਘਰ 'ਚ ਪਹਿਲੋਂ ਪਿਸਤੌਲ ਮੌਜੂਦ ਸੀ, ਲਾਇਸੈਂਸ ਹੈਗਾ?
ਨਾ ਸਾਡੇ ਘਰ ਕੋਈ ਪਿਸਤੌਲ ਤੇ ਨਾ ਸਾਡੇ ਘਰ ਲਾਇਸੈਂਸ, ਕੋਈ ਨਹੀਂ ਸਾਡੇ ਘਰ।
ਅੱਛਾ, ਅੱਜ ਜਦੋਂ ਇਹ ਘਟਨਾ ਵਾਪਰੀ ਹੈ, ਫਿਰ ਤੁਹਾਡੇ ਕੋਲ ਜਿਹੜੀ ਇੱਥੇ ਪੁਲਿਸ ਆਈ ਹੈ, ਤੁਹਾਡੇ ਘਰ ਦੀ ਤਲਾਸ਼ੀ ਵੀ ਲਈ ਹੈ, ਤੁਹਾਡੇ ਸਾਰੇ ਮੋਬਾਈਲ ਵੀ ਲੈ ਗਏ ਨੇ, ਕੀ ਕੀ ਗੱਲਬਾਤ ਹੋਈ?
ਉਹਨਾਂ ਪੁੱਛਿਆ, ਮੈਂ ਜਿੰਨਾ ਮੈਨੂੰ ਗੱਲ ਦਾ ਪਤਾ ਸੀ ਮੈਂ ਉਨੀ ਦੱਸੀ ਹੈ, ਵੱਧ ਗੱਲਬਾਤ ਮੇਰੀ ਉਹਨਾਂ ਨਾਲ ਕੋਈ ਨਹੀਂ।
ਇਹ ਨਰੈਣ ਸਿੰਘ ਚੌੜੇ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਕੇਸ ਦਰਜ ਨੇ, ਚੁਰਾਸੀ ਤੋਂ ਲੈ ਕੇ ਪਹਿਲੋਂ ਤੋਂ ਵੀ ਚੱਲਣ ਦੇ, ਪਾਕਿਸਤਾਨ ਵੀ ਆਉਂਦੇ ਜਾਂਦੇ ਰਹੇ ਨੇ, ਤੇ ਹੁਣ ਉਹ ਕਿੱਦਾਂ ਦਾ ਜੀਵਨ ਬਤੀਤ ਕਰਦੇ?
ਹੁਣ ਤੇ ਬਹੁਤ ਸੋਹਣਾ ਘਰ ਲੰਘਣ ਡਿਆ ਸੀ, ਪਤਾ ਨਹੀਂ ਅੱਜ ਦਾ ਤੇ ਮਾਹੌਲ ਦਾ ਸਮਝ ਨਹੀਂ ਆਇਆ।
ਨਰਾਇਣ ਸਿੰਘ ਚੌੜਾ ਦੇ ਘਰ ਪਹੁੰਚੇ ਡੇਰਾ ਬਾਬਾ ਨਾਨਕ ਦੇ ਸਬ ਇੰਸਪੈਕਟਰ ਕੈਲਾਸ਼ ਸਿੰਘ ਨੇ ਦੱਸਿਆ ਕਿ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉੱਤੇ ਹੋਏ ਹਮਲੇ ਦੇ ਮਾਮਲੇ ਵਿੱਚ ਉਹ ਨਰਾਇਣ ਸਿੰਘ ਚੌੜਾ ਦੇ ਘਰ ਆਏ ਨੇ, ਜਿੱਥੇ ਸਿਰਫ ਉਹਨਾਂ ਦੀ ਪਤਨੀ ਮੌਜੂਦ ਨੇ। ਤਫਤੀਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ, ਸਾਬਕਾ ਮੁੱਖ ਮੰਤਰੀ ਅਹ, ਉਪ ਮ- ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ। ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ। ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ ਹੈ। ਠੀਕ ਹੈ ਜੀ, ਠੀਕ ਹੈ ਜੀ, ਹਾਂ।
ਹੁਣ ਤੁਹਾਨੂੰ ਵਿਸਥਾਰ ਨਾਲ ਸਮਝਾਉਂਦੇ ਹਾਂ ਕਿ ਆਖਿਰ ਨਰਾਇਣ ਸਿੰਘ ਚੌੜਾ ਹੈ ਕੌਣ।
ਨਰਾਇਣ ਸਿੰਘ ਚੌੜਾ ਇੱਕ ਖਾਲਿਸਤਾਨੀ ਸਮਰਥਕ ਹੈ। ਉਸ ਦੇ ਸਬੰਧ ਅੱਤਵਾਦੀ ਤੇ ਪਾਬੰਦੀਸ਼ੁਦਾ ਸੰਗਠਨ ਬੱਬਰ ਖਾਲਸਾ ਨਾਲ ਦੱਸੇ ਜਾਂਦੇ ਨੇ। ਚੰਡੀਗੜ੍ਹ ਬੁੜੈਲ ਜੇਲ੍ਹ ਬ੍ਰੇਕ ਕਾਂਡ 'ਚ ਵੀ ਨਰਾਇਣ ਸਿੰਘ ਚੌੜਾ ਦਾ ਹੱਥ ਨਿਕਲ ਕੇ ਸਾਹਮਣੇ ਆਉਂਦਾ ਹੈ। ਉੱਨੀ ਸੌ ਚੁਰਾਸੀ ਦੇ ਦੌਰ 'ਚ ਨਰਾਇਣ ਸਿੰਘ ਚੌੜਾ ਨੇ ਪਾਕਿਸਤਾਨ ਜਾ ਕੇ ਅਸਲੇ ਦੀ ਭਾਰੀ ਸਪਲਾਈ ਕੀਤੀ ਸੀ ਤੇ ਇਸ ਨੂੰ ਪੁਲਿਸ ਨੇ ਦੋ ਹਜ਼ਾਰ ਤੇਰਾਂ 'ਚ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਅਠਾਰਾਂ 'ਚ ਉਹ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਉਸ ਤੇ ਦਰਜਨ ਤੋਂ ਵੱਧ ਅਪਰਾਧਕ ਮਾਮਲੇ ਦਰਜ ਨੇ। ਨਰਾਇਣ ਸਿੰਘ ਚੌੜਾ ਫਿਲਹਾਲ ਪੁਲਿਸ ਦੀ ਗ੍ਰਿਫਤ 'ਚ ਹੈ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਸਾਜ਼ਿਸ਼ ਸਿਰਫ ਉਸੇ ਦੀ ਹੀ ਸੀ ਜਾਂ ਇਸ ਦੇ ਪਿੱਛੇ ਕੋਈ ਵੱਡੀ ਕਨਸਪੀਰੇਸੀ ਸੀ, ਕੋਈ ਹੋਰ ਵੱਡੀ ਸਾਜ਼ਿਸ਼ ਲੁਕੀ ਹੋਈ ਹੈ ਤੇ ਆਖਿਰ ਉਸ ਦੇ ਕੋਲ ਉਹ ਹਥਿਆਰ ਕਿੱਥੋਂ ਆਇਆ ਜੋ ਸੁਖਬੀਰ ਸਿੰਘ ਬਾਦਲ ਤੇ ਤਾਣਿਆ ਗਿਆ। ਬਟਾਲਾ ਤੋਂ ਰਵੀ ਬਖਸ਼ ਦੇ ਨਾਲ ਰਜਿੰਦਰ ਧਾਲੀਵਾਲ ਦੀ ਰਿਪੋਰਟ।